ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਵਿਸ਼ਵਕਰਮਾ ਤੂੜੀ ਵਾਲਾ ਰੀਪਰ, ਮਾਡਲ ਹੈ ਜੀ 2010, ਏਰੀਆ ਜੀ ਸ਼ਾਹਕੋਟ। ਰੇਟ ਮੰਗੇ ਜੀ ਕਿਸਾਨ ਵੀਰ ਨੇ 65,000। ਵਿਸ਼ਵਕਰਮਾ ਤੂੜੀ ਵਾਲਾ ਰੀਪਰ, ਮਾਡਲ ਹੈ ਜੀ 2010, ਏਰੀਆ ਜੀ ਸ਼ਾਹਕੋਟ, ਰੇਟ ਹੈ ਜੀ 65,000। ਕਿਸਾਨ ਵੀਰ ਦਾ ਨੰਬਰ ਹੈ 99148 62740, 99148 62740। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਰੀਪਰ ਖਰੀਦ ਸਕਦੇ ਹੋ ਜੀ। ਐਡ ਕਰਾਉਣ ਲਈ ਸਾਡਾ WhatsApp number ਖੱਟੇ ਅਕਸ਼ਰਾਂ 'ਚ ਵੀਡੀਓ ਦੇ ਥੱਲੇ ਸ਼ੋਅ ਹੋ ਰਿਹਾ, ਉਸ ਨੰਬਰ 'ਤੇ ਤੁਸੀਂ ਵੀਡੀਓ ਬਣਾ ਕੇ ਫੁੱਲ ਡਿਟੇਲ ਲਿਖ ਕੇ ਭੇਜ ਸਕਦੇ ਹੋ ਜੀ। ਦੂਜਾ ਜੀ HMT 4511 ਟਰੈਟ, ਮਾਡਲ ਹੈ ਜੀ 2001, ਪੰਜਾਬ ਦਾ ਨੰਬਰ ਹੈ ਜੀ। ਟਾਇਰ 75 ਪੈਸੇ ਪਏ ਹੈ, ਖੇਤੀ 'ਤੇ ਚੱਲਿਆ ਹੋਇਆ। ਰੇਟ ਹੈ ਜੀ 2,50,000 ਡਿਮਾਂਡ ਹੈ। ਏਰੀਆ ਕਿਸਾਨ ਵੀਰ ਦਾ ਮੁਕਤਸਰ। ਕਿਸਾਨ ਵੀਰ ਦਾ ਨੰਬਰ ਹੈ ਜੀ 8553300056, 8553300056। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰੈਟ ਖਰੀਦ ਸਕਦੇ ਹੋ ਜੀ। ਅੱਗੇ ਜੀ ਜਸਵੰਤ ਰੂਟਾਵੀਟਰ ਮਸ਼ੀਨ, ਮਾਡਲ ਹੈ ਜੀ 2016, ਰੇਟ ਮੰਗਿਆ ਕਿਸਾਨ ਵੀਰ ਨੇ 75,000, ਏਰੀਆ ਜੀ ਸੁਨਾਮ। ਜਸਵੰਤ ਰੋਟਾਵੀਟਰ ਮਸ਼ੀਨ, ਮਾਡਲ ਹੈ ਜੀ 2016, ਰੇਟ 75,000, ਏਰੀਆ ਸੁਨਾਮ। ਕਿਸਾਨ ਵੀਰ ਦਾ ਨੰਬਰ ਹੈ ਜੀ 98729 20099, 98729 20099। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਰੂਟਾਵੀਟਰ ਖਰੀਦ ਸਕਦੇ ਹੋ ਜੀ। ਅੱਗੇ ਜੀ ਬਾਈ ਬਹਿਲੋ 756 ਤੂੜੀ ਵਾਲਾ ਰੀਪਰ, ਰੇਟ ਹੈ ਜੀ 90,000, ਏਰੀਆ ਕਾਲਾਂਵਾਲੀ। ਬਾਈ ਬਹਿਲੋ 756 ਤੂੜੀ ਵਾਲਾ ਰੀਪਰ, ਰੇਟ ਹੈ ਜੀ 90,000, ਏਰੀਆ ਕਾਲਾਂਵਾਲੀ। ਕਿਸਾਨ ਵੀਰ ਦਾ ਨੰਬਰ ਹੈ ਜੀ 9518006418, 9518006418। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਤੂੜੀ ਵਾਲਾ ਰੀਪਰ ਖਰੀਦ ਸਕਦੇ ਹੋ ਜੀ।
ਅੱਗੇ ਜੀ tractor Swaraj 735 FE model 1996, rate ਮੰਗੇ ਕਿਸਾਨ ਵੀਰ ਨੇ ਜੀ 1,55,000, ਟਾਇਰ 90 ਪੈਸੇ ਪਏ ਹੈ। Tractor Swaraj 735 FE model 1996, rate ਹੈ ਜੀ 1,55,000, ਟਾਇਰ 90 ਪੈਸੇ ਪਏ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ 6280535446, 6280535446। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। Tractor 735 FE model 1994, rate ਹੈ ਜੀ 1,75,000, ਪਿੰਡ ਉੱਡਤ ਸੈਦੇਵਾਲਾ ਏਰੀਆ ਕਿਸਾਨ ਵੀਰ ਦਾ, ਜ਼ਿਲ੍ਹਾ ਮਾਨਸਾ। ਮੋਬਾਈਲ ਨੰਬਰ ਹੈ ਜੀ 62844773, 62844773। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਐਡ ਕਰਾਉਣ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ 'ਤੇ 5 ਤੋਂ 7 ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਅੱਗੇ ਜੀ tractor Mahindra 575 DI model 1997, area Gurdaspur. ਕਿਸਾਨ ਵੀਰ ਦਾ ਨੰਬਰ ਹੈ ਜੀ 9814342240, 9814342240। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਇੱਕ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜੇ ਕਿਸੇ ਦਾ ਸੰਦ ਸੇਲ ਹੋ ਜਾਂਦਾ ਹੈ ਤਾਂ ਵੀਰ ਸਾਨੂੰ ਫੋਨ ਕਰਕੇ ਕਹਿੰਦੇ ਨੇ ਕਿ ਐਡ ਕੱਢ ਦਿਓ। ਕੋਈ ਵੀ ਐਡ ਕੱਢੀ ਨਹੀਂ ਜਾਊਗੀ। ਕਿਰਪਾ ਕਰਕੇ ਸੰਦਾਂ ਵਾਲੇ ਵੀਰਾਂ ਨੂੰ ਚੜ੍ਹਾਈ ਵੀਡੀਓ ਦੀ ਤਰੀਕ ਤੋਂ 1 ਮਹੀਨਾ ਬਾਅਦ ਫੋਨ ਨਾ ਕਰਿਆ ਕਰੋ ਜੀ। ਜੇ ਤੁਹਾਡੇ ਕਿਸੇ ਵੀ ਤਰ੍ਹਾਂ ਦੇ ਸੰਦਾਂ ਦੀ ਐਡ ਸੇਲ ਨਹੀਂ ਹੋਈ ਜੀ, ਤੁਹਾਡੇ ਸੰਦ ਕਿਸੇ ਵੀ ਤਰ੍ਹਾਂ ਦੇ, ਤਾਂ ਤੁਸੀਂ 1 ਮਹੀਨੇ ਦੇ ਵਿੱਚ ਵਿੱਚ ਸਾਨੂੰ ਸਾਥੋਂ ਦੁਬਾਰੇ ਐਡ ਕਰਵਾ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਧੰਨਵਾਦ।